Samrala ਸ਼ਹਿਰ ਵਿੱਚ ਇੱਕ ਭਿਆਨਕ ਸੜਕ ਹਾਦਸੇ ਵਿੱਚ ਇੱਕ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਤਿੰਨ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਮੌਕੇ ਤੇ ਮੌਜੂਦ ਰਾਹਗੀਰਾਂ ਵੱਲੋਂ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਅਤੇ ਇਹਨਾਂ ਵਿੱਚੋਂ ਇੱਕ ਚੰਡੀਗੜ੍ਹ ਰੈਫਰ ਕੀਤਾ ਹੈ।
ਇਹ ਅਸੀਂ ਮੜੀਏ 'ਚ ਬੈਠੇ ਸੀ, ਮੈਂ ਰੰਗ ਕਰਦਾ ਸੀ ਜੀ ਉੱਥੇ। ਸਾਨੂੰ ਖੜਕਾ ਹੋਇਆ, ਅਸੀਂ 20 ਮਿੰਟ ਬਾਅਦ ਜਾ ਕੇ ਦੇਖਿਆ ਜੀ, ਉੱਥੇ ਇਕੱਠ ਹੋਇਆ, ਗੱਡੀ ਜਾਮ ਲੱਗਿਆ ਹੋਇਆ ਜੀ। ਅਸੀਂ ਜਾ ਕੇ ਦੇਖਿਆ ਜੀ, ਇੱਕ ਦੋਵੇਂ ਮੁੰਡੇ ਜ਼ਖਮੀ ਬਹੁਤ ਜ਼ਿਆਦਾ ਪਏ ਸੀ ਜੀ। ਇੱਕ ਸਰਦਾਰ ਬੈਠਾ ਸੀ, ਉਹ ਸਾਈਡ ਤੇ ਬੈਠਾ ਸੀ ਜੀ।
ਤੇ ਕਿੰਨੇ ਮੁੰਡੇ ਸੀ, ਕਿੰਨੇ ਮੋਟਰਸਾਈਕਲਾਂ ਦੇ ਸੀਗੇ?
ਇਹ ਦੋ ਮੋਟਰਸਾਈਕਲ ਸੀ ਜੀ, ਸਾਨੂੰ ਮੁੰਡੇ ਤਿੰਨ ਮਿਲੇ ਜੀ, ਚੌਥੇ ਦਾ ਨਹੀਂ ਸਾਨੂੰ ਪਤਾ ਜੀ।
ਤੇ ਇਹਦੇ ਵਿੱਚ ਕੋਈ ਡੈਥ ਵੀ ਹੋਈ ਹੈ ਇੱਕ ਮੁੰਡੇ ਦੀ?
ਇੱਕ ਦੀ ਹੋਈ ਹੈ ਜੀ, ਸਮਰਾਲੇ ਦਾ ਜੀ ਮੁੰਡਾ ਉਹ।
ਤੇ ਬਾਕੀਆਂ ਦੀ ਹਾਲਾਤ ਕਿੱਦਾਂ ਸੀਗੇ?
ਹਾਲਾਤ ਇੱਕ ਦੀ ਸੀਰੀਅਸ ਆ ਤੇ ਦੋ ਸਹੀ ਨੇ ਜੀ ਹਲੇ।
ਜਿਹਦੀ ਮੌਤ ਹੋਈ ਉਹਦਾ ਨਾਮ ਵਗੈਰਾ ਪਤਾ?
ਨਹੀਂ, ਨਾਂ ਦਾ ਨਹੀਂ ਪਤਾ ਜੀ।
ਇਹ ਕਿੱਥੇ ਰਹਿਣ ਵਾਲੇ, ਕਿੱਥੇ ਦੇ ਨੇ ਪਤਾ ਜੀ?
ਨਹੀਂ, ਇਹਦਾ ਨਹੀਂ ਆਪਾਂ ਨੂੰ ਨਹੀਂ ਪਤਾ ਜੀ।
ਮੇਰੇ ਇਹ ਜਿਹੜਾ ਐਕਸੀਡੈਂਟ ਆ, ਇਹ ਮੇਰੇ ਮਹੱਲੇ ਦੇ ਮੁੰਡਾ ਜਿਹੜਾ ਹੈਗਾ ਸਣੀ, ਉਹਦੇ ਪਾਪਾ ਦਾ ਨਾਮ ਹੈਗਾ ਦੀਪਗਿਰੀ। ਉਹਨਾਂ ਦਾ ਕਹਿੰਦੇ ਕਿ ਜਿਵੇਂ ਕਹਿ ਰਹੇ ਨੇ ਕਿ ਮੋਟਰਸਾਈਕਲ ਬਹੁਤ ਤੇਜ਼ ਸੀਗਾ, ਉਹਦੇ ਕਰਕੇ ਐਕਸੀਡੈਂਟ ਹੋ ਗਿਆ ਇਹਨਾਂ ਦਾ।
ਤੇ ਮੌਤ ਵੀ ਹੋਈ ਮੁੰਡੇ ਦੀ।
ਮੋਟ ਸਣੀ ਆ ਮੁੰਡਾ।
ਤੇ ਕਿੰਨੀ ਕੁ ਉਮਰ ਹੈਗੀ ਜੀ ਜਿਹਦਾ?
ਉਮਰ ਇਹਦੀ ਸਿਰਫ 19-20 ਸਾਲ ਦਾ।
ਠੀਕ।
ਅਨਮੈਰਿਡ।
ਅਨਮੈਰਿਡ।
ਹਾਂਜੀ।
ਤੇ ਐਕਸੀਡੈਂਟ ਦਾ ਪਤਾ ਲੱਗਿਆ ਜੀ ਕਿੱਦਾਂ ਹੋਇਆ, ਕਿੱਥੇ ਹੋਇਆ?
ਖੰਨਾ ਰੋਡ ਤੇ ਹੋਇਆ। ਹੁਣ ਤਾਂ ਮੈਨੂੰ ਤਾਂ ਹੁਣੀ ਖਬਰ ਮਿਲੀ ਸੀਗੀ, ਉਹਦੀ ਮੰਮੀ ਲੈ ਕੇ ਆਈ ਆ ਮੈਨੂੰ ਤਾਂ, ਕਹਿੰਦੇ ਕਿ ਤੁਸੀਂ ਹਸਪੀਟਲ ਦੇ ਵਿੱਚ ਚੱਲੋ, ਮੇਰਾ ਬੇਟਾ ਦਾ ਐਕਸੀਡੈਂਟ ਹੋ ਗਿਆ। ਜਦ ਮੈਂ ਇਹ ਕੰਮ ਆਪਣੇ ਬ੍ਰਦਰ ਦੇ ਨਾਲ ਹੀ ਜਾਂਦਾ ਸੀਗਾ, ਉਹਦੇ ਦੇ ਨਾਲ ਉਹ ਮੋਟਰਸਾਈਕਲ ਦੀ ਰਿਪੇਅਰ ਕਰਦਾ ਸੀਗਾ ਨਾਲ ਆਪਣੇ ਭਰਾ ਦੇ।
ਤੇ ਮੋਟਰਸਾਈਕਲ ਤੇ ਇਕੱਲੇ ਹੀ ਜਾ ਰਹੇ ਸੀ ਜੀ, ਨਾਲ ਹੋਰ ਕੋਈ ਸੀ?
ਨਾਲ ਕਹਿੰਦੇ ਕਿ ਇੱਕ ਹੋਰ ਸੀਗਾ ਮੁੰਡਾ, ਉਹਦੇ ਵੀ ਕਹਿੰਦੇ ਲੱਤ ਲੁੱਤ ਤੇ ਸੱਟ ਲੱਗੀ ਆ। ਹੁਣ ਮੈਨੂੰ ਉਹਨਾਂ ਬਾਰੇ ਤਾਂ ਇੰਨੀ ਡਿਟੇਲ ਜ਼ਿਆਦਾ ਪਤਾ ਨਹੀਂ ਹੈਗੀ, ਮੈਨੂੰ ਤਾਂ ਬਸ ਇਹਦਾ ਹੀ ਪਤਾ ਸੀਗਾ ਮੁੰਡਾ ਸਣੀ ਦਾ, ਪਰ ਬਹੁਤ ਜ਼ਿਆਦਾ ਧੋਖਾ ਹੋ ਚੁੱਕਾ ਉਹਨਾਂ ਦੇ ਕੋਲ।
ਕਿ ਕਿੰਨੇ ਕਿੰਨੇ ਸੀਗੇ ਜਿਹੜੇ ਇਹ ਅੱਜ ਹੋਇਆ ਐਕਸੀਡੈਂਟ?
ਤਿੰਨ ਜਾਣੇ ਕਹਿ ਰਹੇ ਨੇ, ਮੈਨੂੰ ਤਾਂ ਤਿੰਨਾਂ ਦੇ ਪਤਾ।
ਇੱਕ ਦੀ ਡੈਥ ਹੋਈ ਆ, ਦੋ ਹੈ?
ਹਾਂਜੀ, ਦੋਨੋਂ ਰੈਫਰ ਕਰਤੇ ਆ।
ਹਾਂਜੀ, ਅੱਜ ਚਾਰ ਐਕਸੀਡੈਂਟ ਦੇ ਪੇਸ਼ੈਂਟ ਆਏ ਆ ਐਂਡ ਉਹਨਾਂ ਚੋਂ ਇੱਕ ਦੀ ਡੈਥ ਹੋਈ ਆ, ਦੋ ਪੇਸ਼ੈਂਟ ਦਾ ਟ੍ਰੀਟਮੈਂਟ ਚੱਲ ਰਿਹਾ ਐਂਡ ਇੱਕ ਪੇਸ਼ੈਂਟ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ।
ਡੈਥ ਹੋਈ ਆ ਜੀ, ਕੀ ਹੈਗਾ ਵੇਰਵਾ ਦਾ ਜਿਹੜਾ ਹੈਗਾ ਕੀ ਦੱਸੋ।
ਕੀ ਨਾਮ ਹੈ ਜੀ?
ਜਿਹੜੇ ਪੇਸ਼ੈਂਟ ਦੀ ਡੈਥ ਹੋਈ ਆ, ਉਹ ਬ੍ਰੌਟ ਡੈਡ he C and ਉਹਨਾਂ ਦਾ ਨਾਮ ਸਨੀ, ਸਮਰਾਲੇ ਦੇ ਰਹਿਣ ਵਾਲੇ ਸੀਗੇ ਐਂਡ 22 ਉਹਨਾਂ ਦੀ ਏਜ ਸੀ।
ਤੇ ਜਿਹੜੇ ਪੇਸ਼ੈਂਟ ਜ਼ਖਮੀ ਹੋਏ ਨੇ, ਉਹ ਕਿੱਥੇ ਕਿੱਥੇ ਰਹਿਣ ਵਾਲੇ, ਕੀ ਨਾਮ ਉਹਨਾਂ ਦਾ?
ਇੱਕ ਪੇਸ਼ੈਂਟ ਸੀ ਗੁਰਜੀਤ ਸਿੰਘ, ਉਹਨਾਂ ਨੂੰ ਚੰਡੀਗੜ੍ਹ ਰੈਫਰ ਕੀਤਾ and Rubaldeep and Arshdeep under treatment ਹੈ ਹਲੇ ਇੱਥੇ।
ਜਿਹਨੂੰ ਰੈਫਰ ਕੀਤਾ ਜੀ, ਉਹਨਾਂ ਦੀ ਤਬੀਅਤ ਕਿੱਦਾਂ ਹੈਗੀ, ਠੀਕ ਨਹੀਂ ਜਾਂ ਕਿੱਦਾਂ?
ਤੇ ਉਹਨਾਂ ਦੀ ਕਾਫੀ ਸਿਵੀਅਰ ਸੀ, ਹੈਡ ਇੰਜਰੀ ਸੀ ਐਂਡ ਅਨਕੌਂਸ਼ੀਅਸ ਸੀ ਪੇਸ਼ੈਂਟ।
ਠੀਕ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।